ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਇਸ ਸਮੇਂ ਜੇ ਗੱਲ ਕਰੀਏ ਤਾਂ ਵੱਡੀ ਖਬਰ ਮਾਨ ਸਿੰਘਪੁਰ ਤੋਂ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਤਸਵੀਰਾਂ ਤੁਹਾਨੂੰ ਪਹਿਲੇ ਦਿਖਾ ਰਿਹਾ, ਇਹ ਪੈਲੀ ਦੇ ਵਿੱਚ ਖੜੇ ਹੈਗੇ ਆ, ਕਿਸਾਨ ਵੀ ਇੱਥੇ ਖੜੇ ਹੈਗੇ ਨੇ। ਦੱਸਿਆ ਜਾ ਰਿਹਾ ਕਿ ਇਹ ਫਸਲ ਨੂੰ ਅੱਗ ਲੱਗਣ ਨਾਲ ਜਿਹੜੀ ਹੈ ਕਾਫੀ ਜਿਹੜਾ ਆ ਕਿਸਾਨਾਂ ਦਾ ਨੁਕਸਾਨ ਹੋ ਗਿਆ। ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਹੁੰਦੀ ਹੈ, ਇਹੀ ਸਮਾਂ ਹੁੰਦਾ ਹੈ ਜਦੋਂ ਇਹਨਾਂ ਨੂੰ ਜਦੋਂ ਮੰਡੀਆਂ ਦੇ ਵਿੱਚ ਲੈ ਜਾ ਕੇ ਆਪਣਾ ਜੋ ਖਰਚਾ ਹੋਇਆ ਹੁੰਦਾ ਉਸ ਦਾ ਮੁਨਾਫਾ, ਆਪਣੇ ਘਰ ਦਾ ਮੁਨਾਫਾ, ਹਰ ਇੱਕ ਚੀਜ਼ ਜਿਹੜੀ ਇਸ ਫਸਲ ਦੇ ਵਿੱਚੋਂ ਕੱਢੀ ਜਾਂਦੀ ਹੈ। ਪਰ ਹੁਣ ਜਿਹੜਾ ਨੁਕਸਾਨ, ਜਿਹੜਾ ਖਰਚਾ ਇਹਨਾਂ ਦਾ ਸਾਰਾ ਹੀ ਇਸ ਫਸਲ ਤੋਂ ਹੁੰਦਾ ਹੈ। ਪਰ ਹੁਣ ਜੇ ਗੱਲ ਕਰੀਏ, ਤੁਹਾਨੂੰ ਇੱਧਰ ਵੀ ਤਸਵੀਰਾਂ ਦਿਖਾਉਂਦੇ ਹਾਂ ਵੀ ਇੱਥੋਂ ਜਿਹੜੀ ਹੈ ਅੱਗ ਲੱਗੀ ਸੀ ਤੇ ਇਹ ਜਿਹੜਾ ਵਿੱਚੋਂ ਵਿੱਚ ਜਿਹੜਾ ਏਰੀਆ ਹੈਗਾ ਸਾਰਾ ਹੀ ਸੜ ਕੇ ਜਿਹੜਾ ਸੁਆਹ ਹੋ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਹੀ ਇਹਨਾਂ ਦਾ ਰੋਸ ਹੈਗਾ ਕਿ ਬਿਜਲੀ ਮਹਿਕਮੇ ਵਾਲੇ ਵੱਲੋਂ ਬਹੁਤੀ ਹੀ ਹੈਗੀ ਹੈ, ਉਹਨਾਂ ਵੱਲੋਂ ਜਦੋਂ ਪਤਾ ਹੁੰਦਾ ਵੀ ਫਸਲਾਂ ਜਿਹੜੀਆਂ ਤਿਆਰ ਹਨ ਤੇ ਸਾਡੇ ਵੱਲੋਂ ਜਿਹੜੀਆਂ ਇਸ ਤਾਰਾਂ ਦੀ ਖਿਚਾਈ ਕੀਤੀ ਜਾਂਦੀ ਹੈ, ਪਰ ਲੇਕਿਨ ਕਿਸੇ ਵੀ ਮਹਿਕਮੇ ਦਾ ਬੰਦਾ ਜਿਹੜਾ ਆ ਕੇ ਇੱਥੇ ਤਾਰਾਂ ਵੱਲ ਧਿਆਨ ਨਹੀਂ ਦਿੰਦਾ ਤੇ ਜਿਹਦੇ ਕਾਰਨ ਜਿਹੜੇ ਵੱਡੇ ਵੱਡੇ ਜਿਹੜੇ ਕਾਰਨਾਮੇ ਹੋ ਜਾਂਦੇ ਹਨ। ਇਸ ਤਰ੍ਹਾਂ ਹੀ ਜੇ ਇਹਨਾਂ ਦਾ ਕਹਿਣਾ ਹੈਗਾ ਵੀ ਤੂਫਾਨ ਪਰਸੋਂ ਚੱਲਿਆ ਸੀ, ਤਾਰਾਂ ਢਿੱਲੀਆਂ ਸੀ, ਇਹਨਾਂ ਵੱਲੋਂ ਰਿਪੇਅਰ ਕੀਤੀ ਗਈ, ਪਰ ਚੈੱਕ ਨਹੀਂ ਕੀਤਾ ਗਿਆ ਵੀ ਕਿੱਥੇ ਅਟੈਚਮੈਂਟ ਹੈਗੀ ਹੈ ਤਾਰ ਤੇ ਕੀ ਗੱਲਬਾਤ ਹੈ। ਜਦੋਂ ਇਹਨਾਂ ਨੇ ਬੱਤੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਬੱਤੀ ਦਾ ਚੰਗਿਆੜਾ ਜਿਹੜਾ ਪੈਣ ਨਾਲ ਜਿਹੜੀ ਹੈ ਫਸਲ ਦਾ ਨੁਕਸਾਨ ਹੋਇਆ ਹੈਗਾ, ਕਾਫੀ ਨੁਕਸਾਨ ਹੈਗਾ, ਰੋਸ ਵੀ ਹੈਗਾ ਇਹਨਾਂ ਵਿੱਚ। ਦੂਸਰੀ ਇਹਨਾਂ ਦੀ ਮੰਗ ਹੈਗੀ ਹੈ ਕਿ ਇੱਥੇ ਫਾਇਰ ਬ੍ਰਿਗੇਡ ਦੀ ਇੱਕ ਜਿਹੜੀ ਹੈ ਗੱਡੀ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜਾ ਤੁਰੰਤ ਫੋਨ ਕਰਨ ਤੋਂ ਬਾਅਦ ਜਿਹੜੀ ਹੈ 1.5-2 ਘੰਟੇ ਮਗਰ ਜਿਹੜੀ ਹੈ ਪਾਣੀ ਅੱਗ ਬੁਝਾਉਣ ਵਾਲੀ ਜਿਹੜੀ ਹੈ ਗੱਡੀ ਇੱਥੇ ਪਹੁੰਚੀ ਸੀ, ਪਰ ਉਸ ਤੱਕ ਇਹਨਾਂ ਕੋਲੋਂ ਆਪੇ ਹੀ ਸੰਘਰਸ਼ ਕਰਕੇ ਜਿਹੜਾ ਆ ਅੱਗ ਬੁਝਾ ਲਈ ਗਈ ਸੀ। ਇਹਨਾਂ ਦੀ ਮੰਗ ਹੈਗੀ ਹੈ ਕਿ ਨਗਰ ਪੰਚਾਇਤ ਹੈਗੀ ਆ, ਇੱਥੇ ਹੋਸਪਿਟਲ ਵੀ ਹੈਗਾ ਸਰਕਾਰੀ ਵੱਡਾ, ਇੱਥੇ ਜ਼ਰੂਰ ਕੋਈ ਨਾ ਕੋਈ ਗੱਡੀ ਜਿਹੜੀ ਹੈ ਹੋਣੀ ਚਾਹੀਦੀ ਹੈ। ਜਿਹੜਾ ਇਹਨਾਂ ਦਾ ਜੋ ਗੱਲਬਾਤ ਸਾਡੇ ਨਾਲ ਹੋਈ ਆ ਉਹ ਵੀ ਤੁਹਾਨੂੰ ਸੁਣਾਵਾਂਗੇ, ਕੀ ਕਹਿਣਾ ਤੇ ਕੀ ਇਹਨਾਂ ਦੀਆਂ ਮੰਗਾਂ ਸਨ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਮੇਰਾ ਨਾਮ ਸਰ ਗੋਕੁਲ ਗੋਪਾਲ ਮਹਿਤਾ ਹੈ ਜੀ।
ਗੋਕੁਲ ਜੀ, ਕੀ ਕਾਰਨ ਹੈਗਾ ਅੱਗ ਲੱਗੀ ਹੈ? ਤੁਹਾਡੀ ਵੀ ਜ਼ਮੀਨ ਹੈਗੀ ਹੈ, ਕਹਿੰਦੇ ਨੇ ਕਣਕ ਸੀਗੀ।
ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ, ਕੀ ਗੱਲਬਾਤ ਹੋਈ?
ਸਰ, ਗੱਲ ਇੱਦਾਂ ਹੋਈ ਹੈ ਕਿ ਕੱਲ੍ਹ ਕਰੀਬ 12:30 ਵਜੇ ਨਾਲ ਇੱਥੇ ਤਾਰਾਂ ਜਿਹੜੀਆਂ ਹੈਗੀਆਂ ਉੱਪਰ ਤੇ ਉਹਦੇ ਤੋਂ ਨਿਕਲੀ ਹੈ ਸਪਾਰਕ। ਸਪਾਰਕ ਕਰਕੇ ਸਰ ਅੱਗ ਜਿਹੜੀ ਹੈ ਉਹ ਲੱਗ ਗਈ ਸਾਡੀ ਕਣਕ ਨੂੰ। ਜਿਹੜੀ ਕਣਕ ਜਦੋਂ ਅੱਗ ਲੱਗੀ ਹੈ ਉਦੋਂ ਲਗਭਗ ਕੋਈ ਦੋ ਟਰੈਕਟਰ ਹੈ ਇੱਥੇ ਤੇ ਦੋਵਾਂ ਟਰੈਕਟਰ ਨੇ ਮਿਲ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਉਸੇ ਵਕਤ ਕਰਤੇ ਦਾ ਸੀ, ਸੂਚਿਤ ਕਰਤੇ ਦਾ ਸੀ, ਪੁਲਿਸ ਨੂੰ ਸੂਚਿਤ ਕਰਤੇ ਦਾ ਸੀ ਤੇ ਫਾਇਰ ਬ੍ਰਿਗੇਡ ਲਗਭਗ 1.5 ਘੰਟੇ ਬਾਅਦ ਸਰ ਪਹੁੰਚੀ ਹੈ।
ਉਹ ਕੀ ਕਾਰਨ ਰਿਹਾ 1.5 ਘੰਟੇ ਬਾਅਦ?
ਉਹ ਸਰ ਗੱਲ ਇਹ ਹੈ ਕਿ ਇੱਥੇ ਫਾਇਰ ਬ੍ਰਿਗੇਡ ਨਹੀਂ ਕੋਈ ਵੀ, ਮੁੱਦਾ ਵੀ ਨਹੀਂ।
ਗੱਲ ਹੈ ਕਿ ਇੱਥੇ ਕਮੇਟੀ ਬਣੀ ਆ, ਨਰੋਟ ਜੈਮਲ ਸਿੰਘ ਪੰਚਾਇਤ ਦੀ ਜਿਹੜੀ ਕਮੇਟੀ ਬਣੀ ਹੈ, ਹਸਪੀਟਲ ਵੀ ਹੈਗਾ, ਲੱਗਦਾ ਨਹੀਂ ਇੱਥੇ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ?
ਜੀ। ਹਾਂਜੀ ਹਾਂਜੀ ਸਰ, ਬਹੁਤ ਜ਼ਰੂਰਤ ਹੈ ਸਰ। ਸਾਡੀ ਮੰਗ ਮੇਨ ਇਹੀ ਹੈ ਕਿ ਜਿੱਦਾਂ ਇਸ ਵਾਰੀ ਸਾਡੇ ਨਾਲ ਹੋਇਆ, ਔਰ ਪਿਛਲੀ ਵਾਰ ਵੀ ਜਦੋਂ ਅੱਗ ਲੱਗਦੀ ਹੈ, ਉਦੋਂ ਸਾਨੂੰ ਮਤਲਬ ਅਸੀਂ ਕਰਨੇ ਆ ਕੋਸ਼ਿਸ਼ ਆਪਣੇ ਵੱਲੋਂ ਭਜਾਉਣ ਦੀ, ਪਰ ਗੱਲ ਇਹ ਹੈ ਸਰ, ਕੱਲ੍ਹ ਲਗਭਗ ਕੋਈ 200 ਬੰਦਾ ਹੀ ਜਿਨ੍ਹਾਂ ਨੇ ਆਪੇ ਅੱਗ 'ਚ ਕੁੱਦ ਕੇ ਆਪਣੀ ਕਿਸੇ ਨੇ ਬਾਂਹ ਸਾੜ ਲਈ ਹੈ, ਕਿਸੇ ਨੇ ਆਪਣਾ ਮੂੰਹ ਸਾੜ ਲਿਆ ਦਾ, ਤੇ ਸਾਰਿਆਂ ਨੇ ਮਿਲ ਕੇ ਸਰ ਇਹ ਅੱਗ ਬੁਝਾਈ ਹੈ। ਅਗਰ ਇਸ 10 ਕਿੱਲੇ ਨੂੰ ਅਸੀਂ ਇੰਨੀ ਸ਼ਿੱਦਤਾਂ ਨਾਲ ਇਹਨੂੰ ਸਰ ਰੋਕਣ ਦੀ ਕੋਸ਼ਿਸ਼ ਕੀਤੀ, ਅਗਰ ਨਹੀਂ ਰੋਕਦੇ ਤੇ ਲਗਭਗ 200-300 ਕਿੱਲੇ ਦਾ ਨੁਕਸਾਨ ਹੋ ਜਾਣਾ ਸੀ।
ਘਰਾਂ ਤੱਕ ਵੀ ਜਾ ਸਕਦੀ ਹੈ?
ਬਿਲਕੁਲ ਸਰ, ਬਿਲਕੁਲ ਸਰ। ਅਸੀਂ ਤੇ ਇਸ ਗੱਲ ਦਾ ਹੀ ਸ਼ੁਕਰ ਮਨਾਉਂਦੇ ਹਾਂ ਕਿ ਸ਼ੁਕਰ ਕਰੋ ਕੋਈ ਬੰਦੇ ਦੀ ਕਿਸੇ ਨਾਲ ਮਾਨਹਾਨੀ ਨਹੀਂ ਹੋਈ ਜਾਂ ਕੁਛ ਵੀ ਹੈ, ਕਿਸੇ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ, ਥੋੜ੍ਹੀ ਬਹੁਤ ਜਿਹੜੀ ਹੈ ਉਹ ਜਲਿਆ, ਕੋਈ ਬੰਦਾ ਖਤਮ ਨਹੀਂ ਹੋਇਆ। ਮੇਨ ਸਰ ਗੱਲ ਇਹ ਹੈ ਤੇ
ਕਿਹਦੀ ਨਲਾਇਕੀ ਮੰਨਦੇ ਹੋ ਤੁਸੀਂ ਇਹਦੇ ਵਿੱਚ ਅੱਗ ਲੱਗਣ ਦੇ?
ਨਲਾਇਕੀ ਸਰ ਗੱਲ ਇਹ ਹੈ ਕਿ ਬਿਜਲੀ ਵਾਲਿਆਂ ਦੀ ਹੈ। ਜੇ ਇਹ ਤਾਰਾਂ ਪ੍ਰੋਪਰ ਮੇਨਟੇਨ ਕੀਤੀਆਂ ਜਾਣ, ਤਾਰਾਂ ਦੀ ਪ੍ਰੋਪਰ ਕਸਾਈ ਕੀਤੀ ਜਾਏ, ਜਦੋਂ ਫਸਲ ਦਾ ਟਾਈਮ ਹੈ ਪੱਕਣ ਦਾ, ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਸਭ ਤੋਂ ਜ਼ਿਆਦਾ ਡਰ ਹੁੰਦਾ ਹੈ। ਅਸੀਂ ਸਰ ਆਪਣੇ ਖੇਤ ਵਿੱਚ ਚਲਦੀ ਵੀ ਡਰਦੇ ਹਾਂ ਕਿ ਕਿਤੇ ਕੁਛ ਹਾਦਸਾ ਨਾ ਹੋ ਜਾਏ, ਕਿਤੇ ਕੋਈ ਸਿਗਰਟ ਨਾ ਪੀ ਰਿਹਾ ਹੋਏ, ਕਿਤੇ ਕੋਈ ਬੀੜੀ ਨਾ ਪੀ ਰਿਹਾ ਹੋਏ, ਕਿਉਂਕਿ ਸਰ ਇਹ ਟਾਈਮ ਜਿਹੜਾ ਹੈ ਪੀਕ ਟਾਈਮ ਹੈ, ਮੰਡੀਆਂ ਚੱਲ ਰਹੀਆਂ ਸਰ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਦੇ ਹਾਂ ਕਿ ਸਰਕਾਰ ਵੱਲੋਂ ਕਹਿਣਾ ਹੈ ਕਿ ਮੋਇਸਚਰ ਜਿਹੜਾ ਹੈ ਪ੍ਰੋਪਰ ਹੋਣਾ ਚਾਹੀਦਾ ਕਣਕ ਦਾ। ਮੋਇਸਚਰ ਕਰਕੇ ਸਰ ਅਸੀਂ ਆਪਣੀ ਕਣਕ ਰੱਖੀ ਦੀ ਸੀ ਕਿ ਮੋਇਸਚਰ ਇਹਨੂੰ ਪ੍ਰੋਪਰ ਦਈਏ, ਪਰ ਹੁਣ ਜੋ ਇਹ ਹਾਦਸਾ ਵਾਪਰਿਆ ਉਸ ਕਰਕੇ ਸਰ ਮੇਰਾ ਤੇ ਸਰ ਸਭ ਕੁਝ ਹੀ ਖਤਮ ਹੋ ਗਿਆ। ਮੇਰੇ 'ਚ 2 ਕਿੱਲੇ ਪੈਲੀ ਸੀ ਸਰ, ਸਭ ਖਤਮ ਹੋ ਗਿਆ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਕਰਨੇ ਆ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਏ, ਜੋ ਸਾਡਾ ਨੁਕਸਾਨ ਹੋਇਆ ਉਹ ਸਾਡਾ ਪੂਰਾ ਕੀਤਾ ਜਾਏ। ਪਲੱਸ ਸਰ ਇੱਥੇ ਜਦੋਂ ਵੀ ਫਸਲ ਦਾ ਟਾਈਮ ਹੁੰਦਾ ਹੈ, ਸਾਨੂੰ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਉਹ ਬਿਜਲੀ ਘਰ ਉਪਲਬਧ ਕਰਾਈ ਜਾਏ।
ਕਤਰੀ, ਮੈਂ ਪੰਚਾਇਤ ਮੈਂਬਰ ਹੈਗਾ ਮਾਨ ਸਿੰਘਪੁਰ ਤੋਂ।
ਕੀ ਗੱਲਬਾਤ ਹੋਈ ਹੈ? ਕਹਿੰਦੇ ਅੱਗ ਲੱਗ ਗਈ ਹੈ।
ਹਾਂਜੀ ਸਰ, ਅੱਗ ਲੱਗੀ ਹੈ ਕਿ ਇਹ ਜਿਹੜੀ ਲਾਈਨ ਗਈ ਨਹੀਂ ਹੈਗੀ ਸਾਰੇ ਬਾਰਡਰ ਲਾਈਨ ਤੋਂ ਗਈ ਹੈਗੀ ਹੈ। ਹਰ ਸਾਲ ਸਾਰੇ ਇੱਥੇ ਇਹੋ ਹੀ ਨੁਕਸਾਨ ਹੁੰਦਾ ਕਿ ਅੱਗ ਲੱਗ ਜਾਂਦੀ ਹੈ ਕਿਤੇ ਕਿਤੇ ਨਾ, ਚੰਗਾੜੇ ਪੈ ਜਾਂਦੇ, ਇੱਥੇ ਅੱਗ ਲੱਗ ਜਾਂਦੀ ਹੈਗੀ। ਤੇ ਸਰ ਬਿਜਲੀ ਮਹਿਕਮਾ ਵਾਲੇ ਹੁਣ ਹਰ ਸਾਲ ਸਰ ਰਿਪੇਅਰ ਕਰਨੀ ਚਾਹੀਦੀ ਹੈਗੀ ਤੇ ਇਹਦਾ ਕੋਈ ਫਰਜ਼ ਨਹੀਂ ਹੈ, ਰਿਪੇਅਰ ਨਹੀਂ ਕਰਦਾ ਕੋਈ ਵੀ ਹੈਗਾ। ਸਾਡੀ ਸਰਕਾਰ ਕੋਲੋਂ ਇਹੋ ਹੀ ਮੰਗ ਹੈ ਕਿ ਸਰ ਸਾਨੂੰ ਮੁਆਵਜ਼ਾ ਦਿੱਤਾ ਜਾਵੇ। 10 ਕਿੱਲੇ ਏਕੜ ਜ਼ਮੀਨ ਹੈਗੀ ਜਿਹੜੀ ਸੜ ਕੇ ਸੁਆਹ ਹੋ ਗਈ ਹੈਗੀ ਇੱਥੇ।
ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਸਰ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਵੀ ਜੀ 5 ਲੱਖ ਦਾ ਨੁਕਸਾਨ ਹੋ ਗਿਆ।
ਮੇਰਾ ਨਾਮ ਨਸੀਬ ਦਾਸ, ਮੈਂਬਰ ਪੰਚਾਇਤ, ਸਾਬਕਾ ਮੈਂਬਰ ਪੰਚਾਇਤ, ਗ੍ਰਾਮ ਪੰਚਾਇਤ ਮਾਨ ਸਿੰਘਪੁਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਗ ਲੱਗੀ ਹੈ ਕਣਕ ਨੂੰ ਤੁਹਾਡੇ ਪਿੰਡ ਦੇ ਵਿੱਚ, ਕੀ ਤੁਹਾਡੀ ਪੈਲੀ ਹੈਗੀ ਹੈ?
ਹਾਂ ਸਰ, ਪੈਲੀ ਤੇ ਹੈਗੀ ਇੱਥੇ, ਪਰ ਇਹ ਜਿਹੜਾ ਬਿਜਲੀ ਵਾਲਿਆਂ ਦਾ ਸਾਰਾ ਇਹ ਕਾਂਡ ਹੋਇਆ ਹੈ, ਕਿਉਂਕਿ ਜਦੋਂ ਵੀ ਬੱਤੀ ਨਾਲ ਛੱਡੀ ਹੈ, ਆਪਣੇ ਹਨੇਰੀ ਚਲੀ ਸੀ, ਲਾਈਨਾਂ ਖਰਾਬ ਸੀ, ਤੇ ਜਦੋਂ ਉਹਨਾਂ ਨੇ ਬੱਤੀ ਛੱਡੀ ਤੇ ਉਹਦੇ ਨਾਲ ਹੀ ਜਿਹੜਾ ਉਹ ਧਮਾਕਾ ਹੋ ਗਿਆ, ਸਪਾਰਕ ਹੋਈ ਹੈ, ਉਹਦੇ ਕਾਰਨ ਜਿਹੜਾ ਚੰਗਿਆੜਾ ਪੈਣ ਕਾਰਨ ਅੱਗ ਸੁਲਗ ਗਈ ਹੈ। ਤੇ ਇੱਥੇ ਕਾਫੀ ਲੋਕੀ ਦੌੜੇ ਵਿਚਾਰੇ ਟਰੈਕਟਰ ਟਰੂਕਟਰ ਲੈ ਕੇ, ਲੇਕਿਨ ਫਿਰ ਵੀ ਬੜੀ ਕੋਸ਼ਿਸ਼ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੇਕਿਨ ਫਿਰ ਵੀ ਲੋਕਾਂ ਨੇ ਅੱਗ ਵਿੱਚ ਕੁੱਦ ਕੇ, ਟਰੈਕਟਰ ਵਿੱਚ ਵਾੜ ਕੇ, ਆਪਣੇ ਆਪ ਨੂੰ ਖਤਰੇ 'ਚ ਪਾ ਕੇ ਤੇ ਉਹਨਾਂ ਨੇ ਇਹ ਕੰਮ ਕੀਤਾ, ਤੇ ਫਿਰ ਵੀ ਜਿਹੜੀ 8-10 ਕਿੱਲੇ ਜਗ੍ਹਾ ਜਿਹੜੀ ਆ ਉਹ ਜਲ ਗਈ ਹੈ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਨਾਲ?
ਘੱਟੋ ਘੱਟ ਇਹ 5-6 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਹਾਂ ਸਰਕਾਰ ਤੋਂ ਕਿ ਇਹਦਾ ਮੁਆਵਜ਼ਾ ਦਿੱਤਾ ਜਾਵੇ। ਇਹ ਗਰੀਬ ਲੋਕੀ ਨੇ ਵਿਚਾਰੇ, ਜਿਹੜਾ ਇਹਨਾਂ ਤੇ ਹੀ ਡਿਪੈਂਡ ਨੇ ਸਾਰੇ।
ਸਰਕਾਰ ਤੇ ਹਰ ਵਾਰੀ ਕਹਿੰਦੀ ਹੈ, ਜਦੋਂ ਵੀ ਕੋਈ ਫਸਲ ਆਉਂਦੀ ਹੈ ਤੇ ਕਹਿੰਦੇ ਆ ਕਿ ਜੇ ਕੋਈ ਨੁਕਸਾਨ ਹੁੰਦਾ, ਆਪਾਂ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦਿੰਦੇ ਹਾਂ। ਕਦੇ ਮਿਲਿਆ?
ਨਹੀਂ ਸਰ, ਪਿਛਲੇ ਵਾਰੀ ਵੀ ਉਹਨਾਂ ਨੇ ਖਰਾਬਾ ਲਿਖਿਆ ਸੀ, ਲੇਕਿਨ ਇੱਕ ਬੰਦੇ ਨੂੰ ਵੀ ਇੱਥੇ ਖਰਾਬਾ ਨਹੀਂ ਮਿਲਿਆ। ਤੇ ਦੂਜੀ ਗੱਲ ਇਹ ਆ ਕਿ ਮੈਂ ਮੰਤਰੀ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਨਾ ਉਹਨਾਂ ਤੋਂ ਕਿ ਇੱਥੇ ਇੱਕ ਫਾਇਰ ਬ੍ਰਿਗੇਡ ਜਿਹੜੀ ਹੈ ਜ਼ਰੂਰ ਨਰੋਟ ਬਲਾਕ ਦੇ ਵਿੱਚ ਦਿੱਤੀ ਜਾਵੇ, ਤਾਂ ਕਿ ਤੁਰੰਤ ਜਿਹੜਾ ਕੋਈ ਕਾਰਵਾਈ ਹੁੰਦੀ ਹੈ, ਇਹੋ ਜਿਹੀ ਕੰਮ ਹੁੰਦਾ ਤਾਂ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ ਤੇ ਆਪਣੇ ਫਾਇਰ ਬ੍ਰਿਗੇਡ ਪੁੱਜੇ। ਜਦੋਂ ਫਾਇਰ ਬ੍ਰਿਗੇਡ ਇੱਥੇ ਆਈ ਹੈ ਤਾਂ ਉਹ ਸੜਕ 'ਚ ਹੀ ਖੜੀ ਰਹੀ, ਲੜਕੇ ਉਹਲੇ ਅੱਗ ਲੋਕਾਂ ਨੇ ਕਾਬੂ ਕਰ ਲਿਆ ਸੀ।
1.5 ਘੰਟੇ ਬਾਅਦ।